ਹੁਣ ਨਾ ਤੂੰ ਆ।
ਜੀਜੂ, ਆ ਕੀ ਹੋ ਗਿਆ? ਚੱਲ ਠੀਕ ਆ ਮਾਸੀ।
ਉਹ ਕੁੜੇ ਠੀਕ ਤਾਂ ਚੱਲ ਚੰਗੀ ਗੱਲ ਐ, ਤੇ ਤੂੰ ਕਦੋਂ ਕਾਈ ਕਦੋਂ ਕੁ ਬਾਗ ਚੱਲੀ ਪੁੱਤ? ਦੋ ਚਾਰ ਦਿਨ ਹੋਰ ਲਾ, ਸਾਡਾ ਜੀ ਲੱਗਿਆ ਹੋਇਆ।
ਚੱਲ ਮਾਸੀ ਜੀ, ਤੁਹਾਡੀ ਉਹ ਵੀ ਗੱਲ ਸਹੀ ਆ। ਤੁਸੀਂ ਸ਼ੁਕਰ ਮਨਾਓ ਮੈਂ ਦੋ ਦਿਨਾਂ ਕੇ ਰਹਿ ਗਈ ਇੱਥੇ, ਮੈਨੂੰ ਤਾਂ ਛੁੱਟੀਆਂ ਹੀ ਨਹੀਂ ਮਿਲਦੀਆਂ ਹੈਗੀਆਂ।
ਲੈ ਅਗਰ ਛੁੱਟੀਆਂ ਨਹੀਂ ਮਿਲਦੀਆਂ, ਤੂੰ ਕਹਿ ਦੇ ਕਿ ਭਾਈ ਬੁਖਾਰ ਚੜ ਗਿਆ ਆ। ਨਾਲੇ ਅੱਜ ਕੱਲ ਤਾਂ ਬੁਖਾਰ ਦਾ ਬਾਹਲਾ ਹੀ ਚੱਲਦਾ ਆਹ, ਅਹ ਕਹਿੰਦੇ ਲੰਗੜਾ ਬੁਖਾਰ ਹੋ ਰਿਹਾ ਹੈਗਾ। ਤੂੰ ਵੀ ਕਹਿ ਦੇ, ਮੈਡਮ ਨੂੰ ਫੋਨ ਕਰ ਦੇ।
ਮਾਸੀ, ਮੈਂ ਆਈ ਕਹਿ ਕੇ ਆਈ ਸੀਗੀ, ਉਹਨਾਂ ਨੇ ਮੈਨੂੰ ਫਿਰ ਵੀ ਬਸ ਦੋ ਦਿਨ ਦੀ ਛੁੱਟੀ ਦਿੱਤੀ। ਮੈਂ ਕਿਹਾ ਚੱਲ ਭੈਣ ਕੋਲ ਜਾ ਆਵਾਂ, ਮੈਂ ਫੇਰ ਆ ਜਾਊਂਗੀ ਮਹੀਨੇ ਬਾਅਦ।
ਨਹੀਂ, ਰੋਜ਼ ਨਹੀਂ ਆਇਆ ਜਾਂਦਾ ਪੁੱਤ, ਤੂੰ ਰਹਿ, ਮੈਂ ਤਾਂ ਕਹਿੰਦੀ ਆ ਦਸ ਬਾਰਾਂ ਦਿਨ ਲਾ ਕੇ ਜਾ।
ਬੇਬੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਸਮਝ ਜਾਓ।
ਇੱਕ ਸ਼ੁਭ ਸ਼ੁਭ ਬੋਲਿਆ ਕਰੋ। ਬਿਮਾਰ ਦੀ ਦੇਖ ਬਹਾਨੇ, ਇਹ ਤਾਂ ਪਹਿਲੀ ਬਹੁਤ ਬਹਾਨੇ ਲਾਉਂਦੀ ਹੈ, ਪੜ੍ਹਦੀ ਨਹੀਂ ਚੱਜ ਨਾਲ।
ਤੁਸੀਂ ਕਿਵੇਂ ਇਕੱਠ ਜਿਹਾ ਕਰੀ ਖੜੇ ਹੋ? ਕੀ ਹੋ ਗਿਆ
ਅਹ, ਕੁਛ ਨਹੀਂ ਜੀਜੂ, ਮੈਂ ਬਸ ਘਰ ਜਾ ਰਹੀ ਸੀ ਵਾਪਸ।
ਹੈ?
ਪਿੰਡ ਜਾਂਦੀ ਐ, ਮੈਂ ਆਖਿਆ ਤੂੰ ਲਾ ਜਾ ਭਾਈ ਦਸ ਕੁ ਦਿਨ ਹੋਰ ਆ।
ਉਹ ਰਹਿ ਬਾਈ ਹੋਰ ਇੰਨੇ ਦਿਨ, ਤੂੰ ਘੱਟੋ ਘੱਟ ਦੋ ਚਾਰ ਦਿਨ ਤਾਂ ਹੋਰ ਰਹਿ।
ਹਾਂ,
ਮੈਂ ਕਿਹਾ ਜੀਜੂ ਬਸ ਦੋ ਦਿਨ ਬਹੁਤ ਨੇ, ਮਹੀਨੇ ਕੁ ਬਾਅਦ ਫੇਰ ਗੇੜਾ ਮਾਰ ਜੂੰਗੀ। ਉਹ ਐ ਨਾ ਫਿਰ ਪਿੱਛੇ ਕਾਲਜ ਦਾ ਔਖਾ ਗਾ, ਮੈਡਮ ਗਾਲਾਂ ਕੱਢਦੇ ਨੇ ਫੋਨ ਕਰਕੇ।
ਕੁਛ ਨਹੀਂ ਹੁੰਦਾ, ਮੈਂ ਕਹਿੰਦੀ ਤੂੰ ਫੋਨ ਲਾ ਕੇ ਕਹਿ ਦੇ ਵੀ ਭਾਈ ਅਹ ਕੁੜੀ ਨੂੰ ਮਾੜਾ ਮੋਟਾ ਜਿਹਾ ਬੁਖਾਰ ਜਿਹਾ ਹੋ ਗਿਆ ਤੇ ਆ ਨਹੀਂ ਸਕਦੀ, ਛੁੱਟੀਆਂ ਲੈ ਲਓ।
ਨਾ ਨਾ ਮਾਸੀ, ਅਮ, ਉਹਨਾਂ ਨੇ ਘਰੇ ਫੋਨ ਕਰਤਾ ਫੇਰ।
ਕੁੜ ਕੁਛ ਨਹੀਂ ਹੁੰਦਾ, ਘਰੇ ਕਹਿ ਦਿਆਂਗੇ।
ਉਹ ਚੱਲ ਕੋਈ ਨਹੀਂ,
ਉਹ ਬੇਬੇ, ਪੜ੍ਹ ਲੈਣ ਦੋ ਇਹਨੂੰ, ਪੜ੍ਹ ਲੈਣ ਦੋ ਦੋ ਅੱਖਰ ਜਿਹੜੇ ਪੜ੍ਹਦੀ ਆ, ਜਾਣ ਦੋ ਇਹਨੂੰ।
ਚੱਲ ਚੰਗਾ ਭਾਈ,
ਚੱਲ ਮੈਨੂੰ ਕੌਣ ਜਾਊ ਇਹਨੂੰ ਛੱਡਣ? ਤੂੰ ਕੱਲੀ ਜਾ ਰਹੀ ਹੈ? ਕੌਣ ਜਾ ਰਿਹਾ?
ਹੋਰ ਤੁਰ ਕੇ ਜਾਊਂਗੀ।
ਲਤ ਬੌਲੀ ਹੋ ਰਹੀ ਹੈ, ਤੁਰ ਕੇ ਜਾਏਂਗੀ? ਮੈਂ ਮੋਟਰਸਾਈਕਲ ਛੱਡ ਕੇ ਆਉਂਗਾ ਤੈਨੂੰ, ਤੁਰ ਤਰ ਕੇ ਨਹੀਂ ਜਾਣਾ ਹੈਗਾ।
ਮੈਂ ਚੜਾਇਆ ਆਉਣੀ ਆ, ਕੋਈ ਗੱਲ ਨਹੀਂ ਬਸ।
ਨਾ, ਮੈਂ ਮੋਟਰਸਾਈਕਲ ਲਿਆਉਣਾ, ਮੈਂ ਛੱਡ ਕੇ ਆਊਂ।
ਅਮ, ਅਮ, ਨਾ ਨਾ ਮਾਸੀ, ਚੱਲ ਜੀਜੂ ਛੱਡੇ ਆਉਣਗੇ।
ਚੱਲ
ਤੁਸੀਂ ਕਿੱਥੇ ਐਨੀ ਗਰਮੀ 'ਚ ਮੇਰੇ ਨਾਲ ਤੁਰੋਂਗੇ ਹੈਂ?
ਚੱਲ, ਗਰਮੀ ਨੂੰ ਤਾਂ ਕੀ ਸੀ ਪੁੱਤ।
ਇੱਥੋਂ ਦਾ ਬੱਸ ਸਟੈਂਡ ਵੀ ਬਹੁਤ ਦੂਰ ਆ, ਤੁਰ ਕੇ ਜਾਣਾ ਪੈਂਦਾ। ਮੈਨੂੰ ਪਤਾ ਨਾ, ਮੈਂ ਉੱਥੇ ਤੁਰ ਕੇ ਆਈ ਆ, ਧੁੱਪ 'ਚ ਤਾਂ ਮੇਰਾ ਬੁਰਾ ਹਾਲ ਹੋ ਗਿਆ ਸੀਗਾ।
ਉਹ ਇੱਕੇ
ਹਾਏ
ਅੱਗੋਂ ਨਾ ਦੀਦੀ ਫੋਨ ਚੱਕੇ।
ਗੱਲ ਨਾ।
ਬਸ ਦੇ- ਦੇਖੀ ਦੇਖੀ, ਉਰੇ ਹੋ ਜਾ।
ਬੋਲ ਤਾਂ ਮਾਰ ਦੋ ਜੀਜੂ।
ਲੈ ਦੱਸ, ਚੱਲ ਭਾਈ ਬਾਈ ਜਾ ਫਿਰ।
ਚੱਲ ਚੱਲ ਠੀਕ ਆ ਮਾਸੀ।
ਆ ਮੇਰੀ ਗੱਲ ਸੁਣ, ਜਦੋਂ ਹੁਣ ਛੁੱਟੀਆਂ ਹੋਈਆਂ ਨਾ, ਹੁਣ ਨਾ ਤੂੰ ਆ-
ਹਾਂਜੀ। ਜੀਜੂ,
ਅ, ਅ, ਕੋਈ ਕੰਮ ਗਿਆ ਹੋਊਗਾ, ਜ਼ਿਆਦਾ ਆ ਗਿਆ ਹੋਊਗਾ ਵੀ ਇੰਨੇ ਗੱਲਾਂ ਕਰਦੀਆਂ ਨੇ, ਚੱਲ ਮੈਂ ਕੰਮ ਕਰਿਆ ਵਾਂ।
ਆ ਕੀ ਹੋ ਗਿਆ?
ਬੇਬੇ, ਕੰਮ ਕਾਹਨੂੰ ਪੈ ਗਿਆ? ਇਹ ਕਹੋ ਭੁੱਲ ਗਏ, ਤੈਨੂੰ ਪਤਾ ਤਾਂ ਹੈ ਤੇਰੇ ਜੀਜੂ ਦਾ।
ਹਾਏ ਓ ਰੱਬਾ, ਦੀਦੀ ਤੁਸੀਂ ਮੇਰੀ ਗੱਲ ਤੇ ਹਲੇ ਵੀ ਗੌਰ ਕਰ ਲਓ, ਕਰ ਲਓ ਗੌਰ, ਚੰਗੇ ਰਹੋਗੇ।
ਉਹ ਪੁੱਤ ਮੇਰੀ ਗੱਲ ਸੁਣ, ਇਹ ਮੈਂ ਸਹੀ ਕਹਿਨੀ ਆ, ਕੁਛ ਜ਼ਿਆਦਾ ਆਇਆ ਹੋਊ, ਨਹੀਂ ਤਾਂ ਐ ਮਾੜਾ ਮੋਟਾ ਕਹਿ ਕੇ ਜਾਂਦਾ ਸੀ ਮੈਂ ਆਇਆ।
ਮੰਮੀ, ਕਿਉਂ ਤੁਸੀਂ ਗੱਲਾਂ ਦੇ ਟਾਲੇ ਮਟੋਲੇ ਲਾਈ ਜਾਂਦੇ ਹੋ? ਜਿਹੜੀ ਗੱਲ ਹੋਈ ਹੈ ਉਹ ਸਾਹਮਣੇ ਹੋਈ ਹੈ, ਸਭ ਕੁਝ ਪਤਾ ਪੀਤੂ ਨੂੰ ਵੀ।
ਰਹਿਣ ਦੋ ਮਾਸੀ, ਆ ਦੋ ਦਿਨਾਂ ਚ ਪਤਾ ਚੱਲ ਹੀ ਗਿਆ ਮੈਨੂੰ, ਇੰਨਾ ਭੁਲੱਕੜ ਬੰਦਾ।
ਚੱਲ ਕੋਈ ਨਾ, ਉਹਦਾ ਤਾਂ ਅਸੀਂ ਆਪ ਹੀ ਇਲਾਜ ਕਰਾ ਲਾਂਗੇ। ਤੂੰ ਜਾ ਟਾਈਮ ਨਾਲ, ਅਹ ਬੇਬੇ ਛੱਡਣਗੇ ਤੈਨੂੰ ਉੱਥੇ ਤੱਕ।
ਨਾ ਨਾ, ਮੈਂ ਆਪੇ ਵਗ ਜੂੰਗੀ। ਚੱਲ ਠੀਕ ਆ ਮਾਸੀ। ਠੀਕ ਆ ਭੈਣ, ਧਿਆਨ ਰੱਖੀ।
ਚੱਲ ਚੰਗਾ, ਧਿਆਨ ਨਾਲ ਜਾਈਂ, ਘਰੇ ਗੱਲ ਨਾ ਕਰੀ ਕੋਈ।